ਐਨਾ ਗੂੜਾ ਹਾਣ ਦੀਏ ਤੇਰਾ ਮੇਰਾ ਨਾਤਾ ਨੀ, ਜਿਵੇਂ ਸੱਥ ਵਿਚਾਲੇ ਹੱਟੀ ਨੀ ਤੇ ਖਿੱਲਾਂ ਨਾਲ ਪਤਾਸਾ ਨੀ। ਐਨਾ ਗੂੜਾ ਹਾਣ ਦੀਏ ਤੇਰਾ ਮੇਰਾ ਨਾਤਾ ਨੀ। ਹੋ ਜਿਵੇਂ ਕੂੰਡੇ ਦੇ ਨਾਲ ਬਣੀ ਹੁੰਦੀ ਈ ਜੋੜੀ ਕਮਲੀਏ ਕੋਟੇ ਦੀ। ਉਹ ਤੇਰੀ ਸਾਡੇ ਉੱਤੇ ਇਉਂ ਚੱਲਦੀ ਜਿਵੇਂ ਚੱਲਦੀ ਬਾਦਲ ਛੋਟੇ ਦੀ। ਹੋ ਤੇਰੀ ਸਾਡੇ ਉੱਤੇ ਇਉਂ ਚੱਲਦੀ ਜਿਵੇਂ ਚੱਲਦੀ ਬਾਦਲ ਛੋਟੇ ਦੀ। ਹੋ ਤੂੰ ਕੱਪੜੇ ਧੋਂਦੀ ਨਾਰ ਕੋਈ, ਮੈਂ ਤੇਰੇ ਹੱਥ ਦਾ ਥਾਪਾ ਨੀ। ਹੋ ਐਨਾ ਗੂੜਾ ਹਾਣ ਦੀਏ ਤੇਰਾ ਮੇਰਾ ਨਾਤਾ ਨੀ, ਜਿਵੇਂ ਸੱਥ ਵਿਚਾਲੇ ਹੱਟੀ ਨੀ ਤੇ ਖਿੱਲਾਂ ਨਾਲ ਪਤਾਸਾ ਨੀ। ਉਹ ਤੂੰ ਚਿੱਟਾ ਦੁੱਧ ਰੁਮਾਲ ਕੋਈ ਤੇ ਮੈਂ ਆ ਟੀਨੋ ਪਾਲ ਕੁੜੇ। ਹੋ ਤੂੰ ਚਿੱਟਾ ਦੁੱਧ ਰੁਮਾਲ ਕੋਈ ਤੇ ਮੈਂ ਆ ਟੀਨੋ ਪਾਲ ਕੁੜੇ। ਤੂੰ ਘਿਓ ਏ ਕਿਸੇ ਲੰਬੇਰੀ ਦਾ, ਮੈਂ ਮੂੰਗੀ ਮਸਰੀ ਦਾਲ ਕੁੜੇ। ਤੂੰ ਘਿਓ ਏ ਕਿਸੇ ਲੰਬੇਰੀ ਦਾ, ਮੈਂ ਮੂੰਗੀ ਮਸਰੀ ਦਾਲ ਕੁੜੇ। ਤੂੰ ਨਵੀਂ ਨਕੋਰ ਪਤੀਲੀ ਨੀ, ਮੈਂ ਤੇਰਾ ਉਲਟਾ ਪਾਸਾ ਨੀ। ਹੋ ਤੂੰ ਨਵੀਂ ਨਕੋਰ ਪਤੀਲੀ ਨੀ, ਮੈਂ ਤੇਰਾ ਦੂਜਾ ਪਾਸਾ ਨੀ। ਐਨਾ ਗੂੜਾ ਹਾਣ ਦੀਏ ਤੇਰਾ ਮੇਰਾ ਨਾਤਾ ਨੀ। ਉਹ ਜਿਵੇਂ ਸੱਥ ਵਿਚਾਲੇ ਹੱਟੀ ਨੀ ਤੇ ਖਿੱਲਾਂ ਨਾਲ ਪਤਾਸਾ ਨੀ। ਐਨਾ ਗੂੜਾ ਹਾਣ ਦੀਏ ਤੇਰਾ ਮੇਰਾ ਨਾਤਾ। ਉਹ ਮੁੰਡਾ ਤੇਰੇ ਥੱਲੇ ਆਉਂ ਲੱਗਿਆ ਜਿਵੇਂ ਬੱਠਲ ਥੱਲੇ ਈਨੂ ਨੀ। ਹੋ ਨਾਮ ਤੇਰੇ ਇਸ ਬਰਾੜ ਦਾ ਵੀ ਹੁਣ ਦੱਸ ਪਤਾ ਨਹੀਂ ਕੀਨੂੰ ਨੀ। ਹੋ ਨਾਮ ਤੇਰੇ ਇਸ ਬਰਾੜ ਦਾ ਵੀ ਹੁਣ ਦੱਸ ਪਤਾ ਨਹੀਂ ਕੀਨੂੰ ਨੀ। ਰੋਟੀ ਸੁੱਕੀ ਜਿਹਾ ਬਰਾੜ ਹੋਇਆ, ਤੂੰ ਕਿਉਂ ਨਾ ਗੁੰਨਿਆ ਆਟਾ ਨੀ। ਐਨਾ ਗੂੜਾ ਹਾਣ ਦੀਏ ਤੇਰਾ ਮੇਰਾ ਨਾਤਾ ਨੀ। ਐਨਾ ਗੂੜਾ ਹਾਣ ਦੀਏ ਤੇਰਾ ਮੇਰਾ ਨਾਤਾ ਨੀ। ਇਹ ਦੁਨੀਆ ਚੇਤੇ ਰੱਖੂਗੀ ਸਾਡੀ ਰਿਸ਼ਤੇਦਾਰੀ, ਨੀ। ਹੋ ਜਿਵੇਂ ਬਚਪਨ ਵਾਲੇ ਆੜੀ ਨੀ, ਸੰਤਰੇ ਦੀ ਫਾੜੀ ਨੀ। ਓਏ ਦੁਨੀਆ ਚੇਤੇ ਰੱਖੂਗੀ ਸਾਡੀ ਰਿਸ਼ਤੇਦਾਰੀ ਨੀ। ਹੋ ਜਿਵੇਂ ਬਚਪਨ ਵਾਲੇ ਆੜੀ ਨੀ, ਸੰਤਰੇ ਦੀ ਫਾੜੀ ਨੀ। ਹੋ ਅਸੀਂ ਇੱਕ ਦੂਜੇ ਨਾਲ ਇੰਜ ਜੁੜ ਗਏ ਜਿਵੇਂ ਫੋਨਾਂ ਦੇ ਨਾਲ ਡਾਟਾ ਨੀ। ਅਸੀਂ ਇੱਕ ਦੂਜੇ ਨਾਲ ਇਉਂ ਜੁੜ ਗਏ ਜਿਵੇਂ ਫੋਨਾਂ ਦੇ ਨਾਲ ਡਾਟਾ ਨੀ। ਐਨਾ ਗੂੜਾ ਹਾਣ ਦੀਏ ਤੇਰਾ ਮੇਰਾ ਨਾਤਾ ਨੀ। ਹੋ ਐਨਾ ਗੂੜਾ ਹਾਣ ਦੀਏ ਤੇਰਾ ਮੇਰਾ ਨਾਤਾ ਨੀ।